ਤੇ ਕੁਝ ਕੁ ਸਾਡੇ ਵਿਅਕਤੀ ਵਿਅਕਤੀਤਵ ਦੀਆਂ ਐਸੀਆਂ ਗੱਲਾਂ ਜਿਹੜੀਆਂ ਕਿ ਛੁਪੀਆਂ ਹੋਈਆਂ ਨੇ, ਸਾਡੇ ਜ਼ਿਹਨ ਦੇ ਵਿੱਚ ਪਈਆਂ ਨੇ, ਛੁਪੀਆਂ ਪਈਆਂ ਨੇ, ਉਹ ਸਾਡੇ ਨਾਲ ਸਾਂਝੀਆਂ ਕਰਨਗੇ। ਇਸ ਤੋਂ ਪਹਿਲਾਂ ਮੈਂ ਸਰ ਨੂੰ ਮਿਲ ਚੁੱਕਿਆ, ਡਾਕਟਰ ਰਾਜਪਾਲ ਜੀ ਨੂੰ, ਅ, ਦੋ ਹਜ਼ਾਰ ਅਠਾਰਾਂ ਦੇ ਵਿੱਚ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬਰੇਟਾ ਵਿਖੇ, ਜਿੱਥੇ ਸਰ ਬੱਚਿਆਂ ਨਾਲ, ਇਕੱਲੇ ਇਕੱਲੇ ਬੱਚੇ ਨਾਲ ਤੁਹਾਡੇ ਨਾਲ ਗੱਲ ਕਰਨਗੇ ਤੁਹਾਡੇ ਵਿਚਕਾਰ ਆ ਕੇ। ਉੱਥੇ ਐਸੀਆਂ ਗੱਲਾਂ ਜਿਹੜੀਆਂ ਕਿ ਸਾਡੇ ਇਰਦ ਗਿਰਦ ਨੇ, ਅਸੀਂ ਪਛਾਣ ਨਹੀਂ ਪਾਉਂਦੇ, ਐਸੇ ਮੌਕੇ ਪੜ੍ਹਾਈ ਦੇ ਵਿੱਚ ਜੋ ਉਪਲਬਧ ਨੇ, ਉਹਨਾਂ ਬਾਰੇ ਵੀ ਸਾਨੂੰ ਦੱਸਣਗੇ। ਤਾਂ ਮੈਂ ਹੁਣ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਮੈਂ।